ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਫਰੀਦਕੋਟ ਸ਼ਹਿਰ ਤੋਂ ਚਹਿਲ ਵਾਲੀ ਸੜਕ ਜਿਹੜੀ ਉਹ ਸਿੱਧੀ ਭਾਣੇ ਵਿੱਚ ਆਉਂਦੀ ਹੈ ਤੇ ਇਹਦੋਂ ਬਾਅਦ ਚਮੇਲੀ, ਕੋਟ ਸੁਖੀਆ, ਅੱਗੇ ਭਲੂਰ ਨੂੰ ਲੰਘ ਜਾਂਦੀ ਹੈ। ਇਹਦੇ ਆਸ-ਪਾਸ ਪਿੰਡਾਂ ਦੇ ਵਿੱਚ ਪੱਕਾ ਵੀ ਦੋਸਤੋ ਨੇੜ ਆ ਪਿੰਡ, ਪੱਕਾ ਹਾਈਵੇ ਦੇ ਉੱਤੇ ਆਉਂਦਾ, ਜਿਹੜਾ ਹਾਈਵੇ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦਾ। ਢੁੱਡੀ ਵੀ ਇਹਦੇ ਨੇੜ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਨਰੋਲ ਫਾਰਮਰ ਹੈ, ਖੇਤੀਬਾੜੀ ਵਾਲੇ, ਪਰ ਘਰ 'ਚ ਪਸ਼ੂ ਵੀ ਚੰਗੇ ਰੱਖਦੇ ਆ। ਗਿਣਤੀ ਜੇ ਤੁਹਾਨੂੰ ਮੈਂ ਦਿਖਾ ਦਿਆਂ ਕੈਮਰਾ ਮਾਰ ਕੇ ਤਾਂ ਤੁਸੀਂ ਇਸ ਸਾਈਡ ਤੇ ਇਹਨਾਂ ਦੇ ਪਸ਼ੂ ਦੇਖ ਸਕਦੇ ਹੋ। ਸਾਰੀਆਂ ਹੀ ਮੱਝਾਂ ਤੁਹਾਨੂੰ ਨੀਲੀ ਰਾਵੀ ਟੱਚ ਦੀਆਂ ਲੱਗਣਗੀਆਂ, ਹਾਲਾਂਕਿ ਆਪਾਂ ਗ੍ਰੇਡਡ ਸ਼ਬਦ ਵਰਤ ਲਾਂਗੇ ਕਿਉਂਕਿ ਪ੍ਰੋਪਰ ਰਿਕਾਰਡ ਤਾਂ ਹੈ ਨਹੀਂ ਵੀ ਕਿਹੜੇ ਝੋਟਿਆਂ ਦੀਆਂ। ਇੱਧਰ ਵੀ ਕੁਛ ਨਗ ਬੈਠੇ ਆ। ਮੈਂ ਵੀਡੀਓ ਬਣਾ ਰਿਹਾ ਦੋ ਮੱਝਾਂ ਦੀ, ਇਹ ਤੋਂ ਬਿਨਾਂ ਜੇ ਮੈਂ ਇਸ ਘਰ 'ਚ ਮੱਝਾਂ ਦੀ ਗੱਲ ਕਰਾਂ ਦੋਸਤੋ, ਜਿਹੜੀ ਪਰਲੇ ਪਾਸੇ ਮੱਝ ਬੈਠੀ ਉਹ ਵੀ ਸੂਣ ਵਾਲੀ ਹੈ, ਇੱਕ ਇੱਧਰ ਬੰਨਤੀ ਇਹ ਵੀ ਸੂਣ ਵਾਲੀ ਹੈ। ਮਤਲਬ ਚਾਰ ਤਾਜ਼ੀਆਂ ਮੱਝਾਂ ਜਿਹੜੀਆਂ ਪੰਜ ਦਸ ਤੋਂ ਪੰਦਰਾਂ ਦਿਨਾਂ ਵਿੱਚ ਦੀ ਸੂਣ ਵਾਲੀਆਂ, ਉਹਦੇ ਕਰਕੇ ਦੋ ਨਗ ਵਿੱਚੋਂ ਇਹਨਾਂ ਨੇ ਵਿਕਾਊ ਕੀਤੇ ਆ। ਆਪਾਂ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਜਿਹੜੀ ਮੱਝ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰ ਸਕਦਾ। ਸ਼ੁਰੂ 'ਚ ਹੀ ਦੱਸ ਦਿਆਂ, ਜਿਹੜੇ ਵੀਰ ਕਈ ਵਾਰਾਂ ਕਮੈਂਟ ਆਉਂਦੇ ਹੁੰਦੇ ਆ ਵੀ ਰੇਟ ਪਿੱਛੇ ਇਤਰਾਜ਼ ਕਰਦੇ ਆ ਵੀ ਸਾਡਾ ਟਾਈਮ ਵੇਸਟ ਹੁੰਦਾ ਵੀਡੀਓ ਦੇਖਦੇ ਆ, ਰੇਟ ਵਿੱਚ ਨਹੀਂ ਹੈਗਾ, ਤਾਂ ਇਸ ਵੀਡੀਓ 'ਚ ਵੀ ਰੇਟ ਜਿਹੜੇ ਉਹ ਫੋਨ ਦੇ ਉੱਤੇ ਹੀ ਰੱਖੇ ਜਾਣਗੇ। ਇਹਦਾ ਕਾਰਨ ਇੱਕ ਇਹ ਹੈ ਵੀ ਮੈਂ ਜਦੋਂ ਆ ਕੇ ਕਿਸੇ ਪਰਿਵਾਰ ਨਾਲ ਪਸ਼ੂਆਂ ਸੰਬੰਧੀ ਗੱਲਬਾਤ ਕਰਦਾ ਤਾਂ ਇਹ ਆਮ ਫਾਰਮਰ ਆ ਤੇ ਇਹਨਾਂ ਨੇ ਰੇਟ ਕਿਸੇ ਤੋਂ ਤਕਾਏ ਨਹੀਂ ਗੇ। ਹੁਣ ਜੇ ਡਿਮਾਂਡ ਆਪਾਂ ਬਾਈ ਹੋਰਾਂ ਦੇ ਹਿਸਾਬ ਤੇ ਕਰ ਦਿੰਦੇ ਆ ਤਾਂ ਫਿਰ ਤੁਸੀਂ ਇਹ ਸੋਚੋਗੇ ਵੀ ਮੁੱਲ ਜ਼ਿਆਦਾ ਮੰਗ ਲਿਆ, ਫਿਰ ਕਮੈਂਟ ਉੱਦਾਂ ਦੇ ਵੀਰਾਂ ਦੇ ਆਉਣ ਲੱਗ ਪੈਂਦੇ ਆ। ਜੇ ਰੇਟ ਆਪਾਂ ਮੇਰੀ ਰਾਏ ਨਾਲ ਮੈਂ ਘੱਟ ਕਰਵਾ ਦਿੰਦਾ ਤੇ ਪਸ਼ੂ ਪੂਰੇ ਦਾ ਵਿਕ ਗਿਆ, ਫਿਰ ਲਾਂਭਾ ਜਿਹਾ ਬਣ ਜਾਂਦਾ। ਸੋ ਬੈਟਰ ਆਪਸ਼ਨ ਇਹੀ ਹੈ ਵੀ ਜਿਹਨੂੰ ਪਸ਼ੂ ਪਸੰਦ ਆਉਂਦਾ ਉਹ ਰੇਟ ਫੋਨ ਕਰਕੇ ਪੁੱਛ ਲੂਗਾ। ਆਓ ਪਹਿਲਾਂ ਇਸ ਮੱਝ ਬਾਰੇ ਜਾਣਕਾਰੀ ਲੈਂਦੇ ਹਾਂ, ਉਦੋਂ ਬਾਅਦ ਚ ਦੂਜੀ ਮੱਝ ਤੁਹਾਨੂੰ ਦਿਖਾਵਾਂਗੇ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸ ਦੀ ਬਾਈ।
ਸਤਿ ਸ਼੍ਰੀ ਅਕਾਲ ਜੀ। ਸਤਨਾਮ ਸਿੰਘ ਜੀ।
ਸਤਨਾਮ ਬਾਈ, ਘਰ ਦੇ ਪਸ਼ੂ ਹੀ ਆ ਸਾਰੇ ਹਨਾ ਇਹ ਤਾਂ?
ਹਾਂਜੀ ਹਾਂਜੀ, ਘਰ ਦੇ ਜੀ।
ਠੀਕ ਹੈ। ਅੱਛਾ, ਊਂ ਵੈਸੇ ਜੇ ਮੈਂ ਦੇਖਦਾ ਤਾਂ ਬਾਹਲਾ ਧਿਆਨ ਪਸ਼ੂਆਂ ਵਾਲੇ ਪਾਸੇ ਹੈ ਨਹੀਂ, ਗਿਣਤੀ ਫੇਰ ਵੀ ਚੰਗੀ ਰੱਖਦੇ ਹੋ ਦੁੱਧ ਦੁੱਧ ਪਾਉਣ ਵਾਸਤੇ ਫਿਰ?
ਹਾਂਜੀ ਹਾਂਜੀ, ਦੁੱਧ ਪਾਉਣ ਵਾਸਤੇ ਘਰ।
ਠੀਕ ਹੈ।
ਹਾਂਜੀ
ਅੱਛਾ ਬਾਈ, ਇੱਕ ਮੱਝ ਆਪਾਂ ਪਹਿਲੇ ਨੰਬਰ ਤੇ ਦਿਖਾਉਣੀ ਹੈ, ਕਿੰਨਵਾਂ ਸੂਆ ਸੂਗੀ,
ਹਾਂਜੀ। ਇਹ ਤੀਜਾ ਸੂਆ ਸੂਗੀ ਜੀ ਹੁਣ।
ਅੰਦਾਜ਼ਾ ਦਿਨ ਕਿੰਨੇ ਲੈ ਜੂ ਤੁਹਾਡੇ ਹਿਸਾਬ ਨਾਲ?
ਦਿਨ ਜੀ ਅੱਠ ਤੋਂ ਦਸ ਲੈ ਜੂਗੀ।
ਅੱਠ ਤੋਂ ਦਸ ਦਿਨ ਲੈ ਜੂ।
ਹਾਂਜੀ ਹਾਂਜੀ।
ਰੇਟ ਤਾਂ ਫੋਨ ਤੇ ਹੀ ਰਹਿਣੇ ਹਨ।
ਹਾਂਜੀ, ਫੋਨ 'ਤੇ ਜੀ।
ਤੋਰ ਦਈਏ ਬਾਈ, ਖੋਲੋ ਵੀਰੇ ਨੂੰ। ਸੋ ਦੋਸਤੋ ਤੋਰ ਕੇ ਦਿਖਾਉਣਾ, ਇਹ ਇਹਦਾ ਬਾਹਲਾ ਵੱਡਾ ਕੱਦ ਨਹੀਂ ਹੈਗਾ, ਮਤਲਬ ਇਹ ਗੱਲ ਧਿਆਨ 'ਚ ਰੱਖ ਲਓ, ਬਾਹਲੀ ਵੱਡੀ ਹਾਈਟ ਦੀ ਮੱਝ ਨਹੀਂ, ਲੰਬਾਈ ਚੰਗੀ ਆ, ਸਿੰਗ ਕੁੰਡੇ ਆ। ਹਵਾਨਾ ਬਣਾਉਣਾ ਹੀ ਸ਼ੁਰੂ ਕੀਤਾ, ਦੂਜੀ ਮੱਝ ਤਿਆਰ ਸੀ ਉਹਦੇ ਕਰਕੇ ਵੀਡੀਓ ਪਾਉਣ ਲੱਗ ਪਏ, ਨਹੀਂ ਕੱਚੇ ਪਸ਼ੂਆਂ ਦੀ ਵੀਡੀਓ ਥੋੜ੍ਹੀ ਕੋਸ਼ਿਸ਼ ਹੁੰਦੀ ਹੈ ਵੀ ਨਾ ਬਣਾਈ ਜਾਵੇ ਕਿਉਂਕਿ ਗਾਹਕ ਨੂੰ ਸਮਝ ਆਉਣਾ ਚਾਹੀਦਾ ਪਸ਼ੂ। ਸੋ ਮੀਡੀਅਮ ਹਾਈਟ ਕਹਿ ਲਓ ਜਾਂ ਛੋਟਾ ਕੱਦ ਕਹਿ ਲਓ, ਵੱਡੇ ਕੱਦ 'ਚ ਨਹੀਂ ਹੈ, ਇਹ ਗੱਲ ਕਲੀਅਰ ਹੈ। ਬਾਕੀ ਢਾਂਚਾ ਤੁਹਾਡੇ ਸਾਹਮਣੇ ਹੈ, ਸਿੰਗ ਕੁੰਡਿਆਂ 'ਚ ਹੈ, ਅੱਖ ਨੀਲੀ ਵਾਲੀ ਹੈ। ਸਾਰੀਆਂ ਹੀ ਮੱਝਾਂ ਇਹਨਾਂ ਕੋਲ ਇਦਾਂ ਦੀ ਇਸ ਕੈਟਾਗਰੀ ਦੀਆਂ ਹੈ।
ਸੋ ਢਾਂਚਾ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਹੀ ਲਿਆ ਦੋਸਤੋ, ਤੇ ਹਵਾਨਾ ਹਜੇ ਇਹਨੇ ਬਣਾਉਣਾ ਸ਼ੁਰੂ ਕੀਤਾ। ਦਿਨ ਦਸ ਲੈਂਦੀ ਹੈ, ਰੇਟ ਫੋਨ ਤੇ ਹੈ। ਇੱਕ ਹੋਰ ਝੋਟੀ ਇਹ ਤਿਆਰ ਹੈ, ਇਹਦੀ ਵੀਡੀਓ ਮੇਨ ਬਣਾਉਣ ਵਾਸਤੇ ਮੈਂ ਇੱਥੇ ਆਉਣਾ ਸੀਗਾ ਤੇ ਸੋਚਿਆ ਦੂਜੀ ਵੀ ਤੁਹਾਨੂੰ ਨਾਲ ਦਿਖਾਈ ਦਿੰਦੇ ਆ। ਇਹਦੀ ਤਿਆਰੀ ਹੁਣ ਗਾਹਕ ਨੂੰ ਸਮਝ ਆਉਣ ਵਾਲੀ ਹੈਗੀ ਹੈ। ਆਓ ਜਾਣਕਾਰੀ ਇਹਦੇ ਬਾਰੇ ਲਈਏ। ਸਤਨਾਮ ਬਾਈ, ਜਿਹੜੀ ਦੋ ਨੰਬਰ ਤੇ ਮੱਝ ਆਪਾਂ ਦਿਖਾਉਣੀ ਹੈ, ਕਿੰਨਵਾਂ ਸੂਆ?
ਇਹ ਦੂਜੇ ਸੂਏ ਹੈ ਜੀ।
ਦੂਜਾ ਸੂਆ।
ਹਾਂਜੀ।
ਇਹ ਕਿੰਨੇ ਕੁ ਦਿਨ ਲੈ ਜੂ?
ਇਹ ਜੀ ਬਸ ਚਾਰ ਪੰਜ ਦਿਨ ਲਊ ਵੱਧ ਤੋਂ ਵੱਧ ਜੀ।
ਚਾਰ ਪੰਜ ਦਿਨ ਲਊਗੀ।
ਹਾਂਜੀ।
ਠੀਕ ਹੈ। ਅੱਛਾ ਬਾਈ, ਇਹਦੀ ਰੇਟ ਇਹਦਾ ਵੀ ਫੋਨ ਤੇ ਹੀ ਰਹਿਣਾ ਹੈ ਨਾ?
ਹਾਂਜੀ, ਫੋਨ 'ਤੇ ਹੀ ਹੈ ਜੀ।
ਠੀਕ ਹੈ। ਸੋ ਦੋਸਤੋ, ਰੇਟ ਇਹਦਾ ਵੀ ਫੋਨ ਤੇ ਹੀ ਹੈ। ਚਾਰ ਤੋਂ ਪੰਜ ਦਿਨ ਹਜੇ ਇਹ ਮੱਝ ਲਊਗੀ, ਦੂਜਾ ਸੂਆ। ਸਿੰਗ ਇਹਨੇ ਦੋਨੇ ਹੀ ਤੋੜੇ ਵੇ ਆ, ਐਂਡ ਵਾਲਾ ਪਾਰਟ ਜਿਹੜਾ ਹੁੰਦਾ ਟੋਪੀ ਜਿਹਨੂੰ ਆਪਾਂ ਕਹਿ ਦਿੰਦੇ ਉੱਤੋਂ, ਪਰ ਢਾਂਚਾ ਸੋਹਣਾ, ਸਟਰਕਚਰ ਬਹੁਤ ਚੰਗਾ ਦਿਸਦਾ। ਬਾਕੀ ਹਵਾਨਾ ਵੀ ਤੁਹਾਨੂੰ ਬਾਈ ਖੋਲਿਓ ਉਹਨੂੰ ਤੋੜ ਕੇ ਦਿਖਾਉਣੇ। ਅਜੇ ਢਿੱਲ ਐਚ ਐਫ ਗਾਵਾਂ ਵਾਂਗੂ ਪਈ ਹੈ, ਪਰ ਹਵਾਨਾ ਹੁਣ ਵੀ ਸੋਹਣਾ, ਕੰਨੀਆਂ ਤੇ ਥਣ ਲੱਗਾ ਦੋਸਤੋ ਇਹਦੇ। ਸੀਮਨ ਡਿਟੇਲ ਮੈਂ ਇਸ ਕਰਕੇ ਨਹੀਂ ਪੁੱਛੀ ਵੀ ਕਿਉਂਕਿ ਧਿਆਨ ਬਹੁਤਾ ਖੇਤੀਬਾੜੀ ਵੱਲ ਹੀ ਹੈ ਬਾਈ ਹੋਰਿਆਂ ਦਾ, ਫਿਰ ਉਹ ਐਵੇਂ ਆਪਾਂ ਕੁਐਸਚਨ ਪੁੱਟ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਤੋ ਹਵਾਨਾ ਦੱਸੋ ਇਸ ਝੋਟੀ ਦਾ, ਇਸ ਮੱਝ ਦਾ ਚੰਗਾ ਹੈ, ਇਹਦਾ ਕੱਦ ਵੀ ਠੀਕ ਹੈ, ਸੋਹਣੇ ਕੱਦ 'ਚ ਹੈ। ਬਾਕੀ ਹਵਾਨਾ ਅੱਗੇ ਨੂੰ ਵੀ ਚੰਗਾ ਦਿਸਦਾ। ਸੋ ਥੋੜ੍ਹਾ ਡਰਦੇ ਰਹਿੰਦੇ ਆ ਪਸ਼ੂ। ਬਾਈ ਨਾਲ ਪਹਿਲਾਂ ਵੀ ਗੱਲਾਂ ਹੋਈਆਂ, ਬਾਈ ਕਹਿੰਦਾ ਵੀ ਹਰੇਕ ਚਾਰਾਂ ਮਹੀਨਿਆਂ ਬਾਅਦ ਵੈਕਸੀਨ ਹੋਣ ਲੱਗ ਪੈਂਦੀ ਹੈ ਤੇ ਓਪਰੇ ਬੰਦੇ ਤੋਂ ਪਸ਼ੂ ਡਾਕਟਰ ਸਮਝ ਕੇ ਡਰਨ ਲੱਗ ਜਾਂਦਾ। ਸੋ ਹੁਣ ਤੁਸੀਂ ਇਹਦਾ ਹਵਾਨਾ ਫੇਰ ਦੇਖ ਲਓ ਝੋਟੀ ਦਾ। ਦੂਜਾ ਸੂਆ ਬਾਈ ਕਹਿੰਦਾ ਵੀ ਇਹ ਸੂੰਦੀ ਹੈ, ਦਿਨ ਲੈ ਜੂਗੀ ਹਜੇ ਚਾਰ ਪੰਜ। ਢਾਂਚਾ ਮੈਂ ਇਹਦੀ ਬੈਕ ਸਾਈਡ ਹੋ ਕੇ ਤੁਹਾਨੂੰ ਹਵਾਨਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਸਟਰਕਚਰ ਸੋਹਣਾ ਹੈ। ਸਿੰਗਾਂ ਦਾ ਸਿੰਗ ਵੈਸੇ ਓਰੀਜਨਲ ਹੀ ਹੈ, ਪਰ ਕਈ ਵਾਰ ਪਸ਼ੂ ਜਿਹੜਾ ਸਿਖਰ ਵਾਲਾ ਪੁਆਇੰਟ ਜਿਹਾ ਹੁੰਦਾ ਉਹ ਤੋੜ ਲੈਂਦੇ ਆ। ਮਤਲਬ ਇਹ ਨਹੀਂ ਵੀ ਕੋਈ ਖੋਲ ਲੱਥਾ, ਸਿੰਗ ਸਾਫ਼ ਹੈ ਪਰ ਉੱਪਰੋਂ ਟੁੱਟੇ ਹੋਏ ਆ ਜਿੱਥੋਂ ਉਹ ਕੁੰਡ ਜਿਹਾ ਮੁੜਦਾ ਹੁੰਦਾ ਸਿੰਗਾਂ ਦਾ ਉਹ। ਬਾਕੀ ਤੁਸੀਂ ਇਹਦਾ ਫੇਰ ਹਵਾਨਾ ਦੇਖੋ, ਕਿਉਂਕਿ ਜਦੋਂ ਬਾਹਰ ਕੱਢਦੇ ਥੋੜ੍ਹਾ ਜਿਹਾ ਡਰ ਕੇ ਪਸ਼ੂ ਭੱਜਦਾ ਤੇ ਫਿਰ ਉਵੇਂ ਹਵਾਨਾ ਦਿਖਾਉਂਦਾ ਨਹੀਂ ਜਿਵੇਂ ਦਾ ਹੁੰਦਾ। ਹਾਲਾਂਕਿ ਵੀਡੀਓ 'ਚ ਜੱਜਮੈਂਟ ਤੁਹਾਨੂੰ ਆਸੇ-ਪਾਸੇ ਜਾਂਦੀ ਤੋਂ ਪੂਰੀ ਹੋ ਹੀ ਜਾਣੀ ਹੈ। ਸੋ ਇਹ ਰੁੱਖ ਹੈ ਇਹਦੇ ਹਵਾਨੇ ਦਾ। ਥਣ ਇਹਦੇ ਸੋਹਣੇ ਆ ਦੱਸੋ, ਬਾਕੀ ਜੋ ਚੀਜ਼ ਹੈ ਤੁਹਾਡੇ ਸਾਹਮਣੇ ਹੈ, ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ।